ਓੰਕਾਰ ਸਤਿਗੁਰ ਪ੍ਰਸਾਦਿ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਪਾਸ। ਤਰਨਾ ਪਿਉ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਅਤਿ ਸਤਿਕਾਰਯੋਗ ਸਤਸੰਗੀ ਜਨੋ ਵਡਭਾਗੇ ਹਨ ਜੋ ਇਸ ਵੇਲੇ ਗੁਰੂ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਬੈਠ ਕੇ ਪਾਵਨ ਗੁਰਬਾਣੀ ਦੇ ਨਾਲ ਸਾਂਝ ਪਾਉਣ ਦਾ ਯਤਨ ਕਰ ਰਹੇ ਹੋ। ਅੰਮ੍ਰਿਤ ਵੇਲਾ ਹੋਇਆ, ਨਿਤਨੇਮ ਦੀਆਂ ਪਾਵਨ ਬਾਣੀਆਂ ਆਪ ਜੀ ਨੇ ਸਰਵਣ ਕੀਤੀਆਂ। ਹੁਣ ਕੁਝ ਸਮਾਂ ਪਾਵਨ ਬਾਣੀ ਵਿਚਾਰ ਦੇ ਨਾਲ ਸਾਂਝ ਪਾਉਣ ਦਾ ਯਤਨ ਕਰੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕ ਵਿਚਾਰਨ ਦਾ ਯਤਨ ਕਰ ਰਹੇ ਹਾਂ। 2 ਨੰਬਰ ਸ਼ਲੋਕ ਹੈ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ, ਬਿਖਿਅਨ ਸਿਉ ਕਾਹੇ ਰਚਿਓ। ਬਿਖਿਅਨ ਕਹਿੰਦੇ ਨੇ ਜ਼ਹਿਰ ਨੂੰ। ਬਿਖਿਅਨ, ਜਿਸ ਤਰ੍ਹਾਂ ਸਵਈਆ ਪੜ੍ਹਦੇ ਹਾਂ ਔਰ ਉਹਦੇ ਵਿੱਚ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਏ। ਭੱਟ ਕੀਰਤ ਜੀ ਦਾ ਸਵਈਆ ਤੇ ਉਹਦੇ ਵਿੱਚ ਭੱਟ ਕੀਰਤ ਜੀ ਕਹਿੰਦੇ, ਅਸੀਂ ਹੇ ਵਾਹਿਗੁਰੂ ਔਗਣਾਂ ਦੇ ਭਰੇ ਹਾਂ। ਹਮ ਔਗਣ ਭਰੇ ਏਕ ਗੁਣ ਨਾਹੀ, ਮੇਰੇ ਵਿੱਚ ਕੋਈ ਗੁਣ ਚੰਗਾ ਨਹੀਂ। ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਏ। ਉੱਥੇ ਬਿਖੇ ਜ਼ਹਿਰ, ਮਾਇਆ। ਸੋ ਉਸੇ ਤਰ੍ਹਾਂ ਹੀ ਇਹ ਬਿਖਿਅਨ, ਬਿਖਿਅਨ ਸਿਉ ਕਾਹੇ ਰਚਿਓ। ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਇਸ ਮਾਇਆ ਦੇ ਵਿੱਚ, ਇਸ ਜ਼ਹਿਰ ਦੇ ਵਿੱਚ ਇੰਨਾ ਜ਼ਿਆਦਾ ਤੂੰ ਮਸਤ ਹੋਇਆ ਪਿਆ, ਇੰਨਾ ਜ਼ਿਆਦਾ ਤੂੰ ਰਚਿਆ ਪਿਆ ਇੰਨਾ ਜ਼ਿਆਦਾ ਇੱਕ ਮਿੱਕ ਹੋਇਆ ਪਿਆ। ਬਿਖਿਅਨ ਸਿਉ ਕਾਹੇ ਰਚਿਓ, ਕਾਹੇ ਦਾ ਅਰਥ ਕਿਉਂ ਰਚਿਆ ਹੈ? ਜ਼ਹਿਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਸੋਚਦਾ ਰਹਿਣਾ ਹੈ, ਤੇਰਾ ਮਨ ਟਿਕਦਾ ਹੀ ਨਹੀਂ, ਮਨ ਤੇਰਾ ਭਟਕਦਾ ਰਹਿੰਦਾ ਹੈ। ਇੰਨਾ ਜ਼ਿਆਦਾ ਜ਼ਹਿਰ ਹੀ ਹੋ ਗਿਆ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਇੱਕ ਪਲ ਮਾਤਰ ਵੀ ਤੂੰ ਢਿੱਲ ਨਹੀਂ ਕਰਦਾ, ਉਧਰੋਂ ਉਦਾਸ ਨਹੀਂ ਹੁੰਦਾ, ਉਧਰੋਂ ਪਿੱਛੇ ਨਹੀਂ ਹਟਦਾ। ਜਿਸ ਤਰ੍ਹਾਂ ਕੋਈ ਝਗੜਾ ਹੁੰਦਾ ਹੋਵੇ ਨਾ, ਲੜਾਈ ਹੁੰਦੀ ਹੋਵੇ, ਕੁਛ ਬੰਦੇ ਉਸ ਲੜਾਈ ਦੇ ਵਿੱਚ ਨਹੀਂ ਜਾਂਦੇ। ਜਾਂ ਕਿਤੇ ਕੋਈ ਵੀ ਮਾੜਾ ਕੰਮ ਹੁੰਦਾ, ਕਿਤੇ ਚੁਗਲੀ ਹੋ ਰਹੀ ਆ, ਕਿਸੇ ਦੇ ਕੋਈ ਵੀ ਮਾੜਾ ਕੰਮ ਹੋ ਰਿਹਾ, ਤੇ ਉੱਥੇ ਚੰਗਾ ਬੰਦਾ, ਚੰਗੀ ਸੋਚ ਰੱਖਣ ਵਾਲਾ ਬੰਦਾ ਜਾਂਦਾ ਹੀ ਨਹੀਂ ਉੱਥੇ। ਲੇਕਿਨ ਜਿਹੜੇ ਬੰਦੇ ਦੇ ਵਿੱਚ ਪਹਿਲਾਂ ਹੀ ਫੁਰਨੇ ਉੱਠਦੇ ਹੋਣ ਲੜਨ ਦੇ, ਮਾੜੀ ਗੱਲ ਸੁਣਨ ਦੇ, ਮਾੜਾ ਕੰਮ ਕਰਨ ਦੇ, ਜਾਂ ਜਿਹੜੀ ਖਾਣ ਦੀ ਕਦੇ ਲਾਲਸਾ ਹੋਵੇ ਨਾ, ਕਦੇ ਖਾਣ ਦੀ ਲਾਲਸਾ, ਕਿਉਂਕਿ ਕਈ ਵਾਰ ਬੰਦਾ ਕਹਿੰਦਾ ਮੈਨੂੰ ਧੱਕੇ ਨਾਲ ਪਿਆ ਤੀ, ਕਈ ਵਾਰ ਬੰਦਾ ਕਹਿੰਦਾ ਮੈਨੂੰ ਧੱਕੇ ਦੇ ਨਾਲ ਪਵਾਤਾ ਨਸ਼ਾ, ਲਾਲਸਾ। ਕੁਝ ਮਾਪੇ ਵੀ ਕੁਝ ਏਦਾਂ ਕਹਿੰਦੇ ਨੇ, ਜਿਨ੍ਹਾਂ ਦਾ ਬੱਚਾ ਨਸ਼ਾ ਕਰਦਾ, ਇਹ ਤਾਂ ਨਹੀਂ ਕਰਦਾ ਨਸ਼ੇ ਨਾਲ ਜਾਂ ਲਾ ਦਿੱਤਾ। ਉਹ ਨਹੀਂ ਭਾਈ, ਹੁਣ ਇਹੋ ਜਿਹੇ ਬੜੇ ਲੋਕ ਹੈਗੇ ਆ ਜਿਨ੍ਹਾਂ ਅੱਜ ਤੱਕ ਕਦੇ ਸਵਾਦ ਨਹੀਂ ਚੱਖ ਕੇ ਦੇਖਿਆ, ਕਦੇ ਉਹਨਾਂ ਨੂੰ ਤਾਂ ਲਾਇਆ ਹੀ ਨਹੀਂ। ਤੁਹਾਡੇ ਪੁੱਤ ਨੂੰ ਕਿਉਂ ਲਾਇਆ? ਕਿਉਂਕਿ ਤੁਹਾਡੇ ਪੁੱਤ ਨੂੰ ਸਿਰਫ ਇੱਕ ਦੋ ਵਾਰੀ ਉਹਨਾਂ ਕਿਹਾ ਜ਼ਰੂਰ ਸੀ, ਲੇਕਿਨ ਖਾਣ ਦੇ ਚਾਅ, ਖਾਣ ਦਾ ਉਤਸ਼ਾਹ, ਖਾਣ ਦੀ ਲਾਲਸਾ, ਖਾਣ ਦੀ ਭੁੱਖ, ਖਾਣ ਤੋਂ ਜਿਹੜੀ ਇਹਦੀ ਜ਼ੁਬਾਨ ਸੀ ਪਹਿਲਾਂ ਲਲਚਾਉਂਦੀ ਪਈ ਸੀ। ਉਹ ਤਾਂ ਥੋੜ੍ਹਾ ਜਿਹਾ ਉਹਨੇ ਕਹਿ ਦਿੱਤਾ, ਕੋਈ ਗੱਲ ਨਹੀਂ, ਪਰ ਇਹਦਾ ਅੰਦਰੋਂ ਜਿਹੜਾ ਅੰਦਰੋਂ ਦਿਲ ਭੁੱਖਿਆ ਹੋਇਆ ਪਿਆ ਸੀ, ਭੁੱਖਾ ਹੋਇਆ ਪਿਆ ਸੀ, ਉਹ ਖਾਣ ਦੀ ਲਾਲਸਾ ਦੇ ਅੰਦਰ ਪਹਿਲਾਂ ਹੀ ਸੀ। ਉਹ ਕਿਸੇ ਵੀ ਤਰ੍ਹਾਂ ਦੀ ਮਾੜੀ ਚੀਜ਼ ਹੋ ਸਕਦੀ ਆ, ਜਿਹਦੇ ਕਰਕੇ ਬਾਅਦ ਵਿੱਚ ਗੱਲਾਂ ਹੁੰਦੀਆਂ ਨੇ। ਉਹਨਾਂ ਦਾ ਸੋ ਲੇਕਿਨ ਜਿਹੜਾ ਚੰਗਾ ਬੰਦਾ ਨਾ ਭਾਗਾਂ ਵਾਲੇ ਜ਼ਹਿਰ ਦੇ ਵਿੱਚ ਨਹੀਂ ਜਾਂਦਾ, ਜਿਹੜਾ ਜ਼ਹਿਰ ਦੇ ਵਿੱਚ ਨਹੀਂ ਰਚਿਆ ਹੋਇਆ, ਉਹ ਜਾਂਦਾ ਨਹੀਂ ਉਸ ਪਾਸੇ, ਜੋ ਮਰਜ਼ੀ ਹੋ ਜਾਵੇ, ਦੁਨੀਆ ਇੱਧਰ ਦੀ ਉੱਧਰ ਹੋ ਜਾਵੇ। ਹੁਣ ਕਦੇ ਗੁਰੂ ਦੇ ਪਿਆਰੇ ਨੂੰ, ਕਦੇ ਅੰਮ੍ਰਿਤਧਾਰੀ ਸਿੰਘ ਨੂੰ, ਜਿਹੜਾ ਵਾਕਿਆ ਹੀ ਅੰਮ੍ਰਿਤਧਾਰੀ ਹੈ, ਜਿਹੜਾ ਗੁਰੂ ਨੂੰ ਸਮਰਪਿਤ ਹੈ, ਜਿਨ੍ਹਾਂ ਨੂੰ ਕਦੇ ਵੱਢਿਆ ਤਾਂ ਜਾਵੇਗਾ ਭਾਗਾਂ ਵਾਲਿਓ। ਹੁਣ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਕੀ ਆ, ਲਾਲਚ ਬੜੇ ਦਿੱਤੇ ਗਏ, ਛੋਟੇ ਸਾਹਿਬਜ਼ਾਦਿਆਂ ਨੂੰ ਲਾਲਚ ਬੜੇ ਦਿੱਤੇ ਗਏ, ਆਖਰ ਨੂੰ ਕੁਰਬਾਨ ਤਾਂ ਹੋ ਗਏ, ਲੇਕਿਨ ਉਹਨਾਂ ਨੇ ਇਹ ਨਹੀਂ ਮੰਨੀ, ਹਾਰ ਨਹੀਂ ਮੰਨੀ। ਅੰਦਰੋਂ ਭੁੱਖਾ ਨਹੀਂ ਸੀ ਨਾ ਮਨ, ਅੰਦਰੋਂ ਭੁੱਖ ਸੀ, ਨਾਮ ਦੀ ਭੁੱਖ ਸੀ ਉਹਨਾਂ ਦੇ ਅੰਦਰ, ਅੰਦਰ ਨਾਮ ਦੀ ਭੁੱਖ ਸੀ। ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਛੋਟੇ ਜਿਹੇ ਬੱਚੇ ਦਾ ਕਦੇ ਕਲੇਜਾ ਕੱਢ ਕੇ ਮੂੰਹ ਦੇ ਵਿੱਚ ਪਾਉਣਾ ਸੌਖੀ ਗੱਲ ਨਹੀਂ ਭਾਗਾਂ ਵਾਲੀ।
ਜਿਹੜਾ ਵਾਕਈ ਰਚਿਆ ਹੋਇਆ ਹੈ, ਨਾਮ ਦੇ ਵਿੱਚ ਰੰਗਿਆ ਹੋਇਆ ਹੈ ਜਿਹੜਾ, ਉਹ ਕਲੇਜਾ ਤਾਂ ਪੁੱਤ ਦਾ ਮੂੰਹ ਦੇ ਵਿੱਚ ਪਵਾ ਲਵੇਗਾ, ਨੀਹਾਂ ਦੇ ਵਿੱਚ ਤਾਂ ਚਿਣ ਜਾਵੇਗਾ, ਖੋਪਰ ਤਾਂ ਲੁਹਾ ਲਵੇਗਾ, ਸਰੀਰ ਤੇ ਆਰਾ ਤਾਂ ਚਲਵਾ ਲਵੇਗਾ, ਬੰਦ ਬੰਦ ਤਾਂ ਕਟਵਾ ਲਵੇਗਾ, ਲੇਕਿਨ ਇਹ ਨਹੀਂ ਮੰਨਦਾ, ਕਦੇ ਹਾਰ ਨਹੀਂ ਮੰਨਦਾ, ਕਦੇ ਮਨ ਨੂੰ ਭੁੱਖਾ ਨਹੀਂ ਕਰਦਾ ਕਿ ਜ਼ਹਿਰ ਵੱਲ ਲੈ ਜਾਵਾਂ, ਉਹਨਾਂ ਦੇ ਮਗਰ ਲੱਗ ਜਾਵਾਂ, ਗੁੰਮਰਾਹ ਹੋ ਕੇ ਆਪਦੇ ਧਰਮ ਨੂੰ ਡੋਲ ਲਵਾਂ, ਆਪ ਬਦਨਾਮੀ ਖੱਟ ਲਵਾਂ। ਉਹ ਤਾਂ ਫਿਰ ਇਹੋ ਜਿਹਾ ਹੋਰ ਨਿੱਤਰਦਾ ਹੈ, ਇਹੋ ਜਿਹਾ ਹੋਰ ਨਿੱਤਰਦਾ ਹੈ। ਕੌਣ? ਜਿਹੜੇ ਨਾਮ ਦੇ ਵਿੱਚ ਰਤੇ ਹੋਏ ਆ, ਜਿਹੜੇ ਜ਼ਹਿਰ ਦੇ ਵਿੱਚ ਰਤੇ ਹੋਏ ਆ, ਉਹਨਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਨੇ, ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਉਹ ਭਾਈ ਤੂੰ ਜ਼ਹਿਰ ਦੇ ਵਿੱਚ ਹੀ ਰਚਿਆ ਰਿਹਾ, ਇੱਕ ਨਿਮਖ ਮਾਤਰ ਵੀ ਉਦਾਸ ਨਹੀਂ ਹੋਇਆ ਉਦੋਂ। ਕਹੋ ਨਾਨਕ ਭਜ ਹਰ ਮਨਾ, ਪਰੇ ਨਾ ਜਮ ਕੀ ਫਾਸ। ਨਾਨਕ ਤਾਂ ਕਹਿੰਦਾ ਹੈ, ਕਹੋ ਨਾਨਕ ਹਰ ਭਜ ਮਨਾ। ਔਰ ਪਹਿਲੇ ਸ਼ਲੋਕ ਦੇ ਵਿੱਚ ਬਾਬੇ ਨੇ ਬੇਨਤੀ ਕੀਤੀ, ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਭਾਈ ਤੂੰ ਗੁਰੂ ਤੇ ਗੋਬਿੰਦ ਦੇ ਗੁਣ ਨਹੀਂ ਗਾਏ, ਜਦੋਂ ਤੇਰੇ ਕੋਲ ਸਮਾਂ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਹੁਣ ਵੇਲਾ ਸੀ, ਜਦੋਂ ਵੇਲਾ ਸੀ ਉਹ ਵੇਲੇ ਨੂੰ ਸੰਭਾਲਿਆ ਹੀ ਨਹੀਂ ਤੂੰ। ਕਹੋ ਨਾਨਕ ਹਰ ਭਜ ਮਨਾ, ਹੁਣ ਵੇਲਾ ਹੈ, ਹੁਣ ਚੇਤੇ ਕਰ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਜੇ ਮੱਛੀ ਪਾਣੀ ਨਾਲ ਪਿਆਰ ਕਰਦੀ, ਸਿੱਖਾ ਤੂੰ ਓਦਾਂ ਬਾਣੀ ਨਾਲ ਪਿਆਰ ਕਰ। ਮੱਛੀ ਦਾ ਜੀਵਨ ਕੀ ਹੈ? ਮੱਛੀ ਨੂੰ ਪਾਣੀ ਤੋਂ ਬਾਹਰ ਕੱਢ ਦੇ, ਤੜਫ ਤੜਫ ਮਰ ਜਾਂਦੀ ਹੈ। ਉਸੇ ਤਰ੍ਹਾਂ ਅੱਜ ਦੇ ਸ਼ਲੋਕ ਦੇ ਵਿੱਚ ਬਾਬੇ ਨੇ ਬਖਸ਼ਿਸ਼ ਕੀਤਾ, ਕਹੋ ਨਾਨਕ ਹਰ ਭਜ ਮਨਾ, ਪਰੇ ਨਾ ਜਮ ਕੀ ਫਾਸ। ਤੇ ਫਿਰ ਤੂੰ ਜਮਾਂ ਦੀ ਫਾਹੀ ਤੈਨੂੰ ਕੁਝ ਨਹੀਂ ਕਰ ਸਕਦੀ। ਤੂੰ ਜਮਾਂ ਦੇ ਵਿੱਚ ਨਹੀਂ ਜਾਏਂਗਾ, ਤੂੰ ਵਿਕਾਰੀ ਨਹੀਂ ਹੋਵੇਂਗਾ, ਤੂੰ ਕਾਮੀ, ਲੋਭੀ, ਹੰਕਾਰੀ ਨਹੀਂ ਹੋਵੇਂਗਾ। ਹੁਣ ਜ਼ਹਿਰ ਦੇ ਵਿੱਚ ਰਤੇ ਨੇ। ਹੁਣ ਪਾਵਨ ਇਤਿਹਾਸ ਪੜ੍ਹਦੇ ਆ ਨਾ ਗੁਰੂ ਅੰਗਦ ਸਾਹਿਬ ਵੇਲੇ ਦਾ। ਗੁਰੂ ਅੰਗਦ ਸਾਹਿਬ ਸੱਚੇ ਸਤਿਗੁਰੂ ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ ਔਰ ਬਾਬੇ ਨਾਨਕ ਦੇ ਹੋ ਕੇ ਰਹਿ ਗਏ। ਔਰ ਗੁਰੂ ਨਾਨਕ ਸਾਹਿਬ ਜੀ ਨੇ ਜਿੰਨੇ ਵੀ ਇਮਤਿਹਾਨ ਗੁਰੂ ਨਾਨਕ ਸਾਹਿਬ ਜੀ ਨੇ ਲਏ ਨੇ, ਉਹਨਾਂ ਹਰੇਕ ਦੇ ਵਿੱਚ ਖਰੇ ਉਤਰੇ। ਇੱਥੋਂ ਤੱਕ ਕਿ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਸਾਹਿਬ ਸੱਚੇ ਸਤਿਗੁਰੂ ਜੀ ਨੇ ਮੱਲ ਅਖਾੜੇ ਸ਼ੁਰੂ ਕੀਤੇ। ਮੱਲ ਅਖਾੜਿਆਂ ਦੇ ਵਿੱਚ ਕੀ ਹੁੰਦਾ ਸੀ? ਮੱਲ ਅਖਾੜਿਆਂ ਦਾ ਮਤਲਬ ਸੀ ਗੁਰੂ ਸਾਹਿਬ ਜੀ ਕੁਸ਼ਤੀਆਂ ਕਰਵਾਉਂਦੇ ਸੀ, ਕਸਰਤਾਂ ਕਰਾਉਂਦੇ ਸੀ, ਕਬੱਡੀਆਂ ਕਰਾਇਆ ਕਰਦੇ ਸੀ। ਲੋਕਾਂ ਦੇ ਸਰੀਰ ਸੁਡੌਲ ਰਹਿ ਜਾਣ, ਲੋਕ ਨਸ਼ਿਆਂ ਤੋਂ ਗੁਰੇਜ਼ ਕਰਨ, ਨਸ਼ਿਆਂ ਨੂੰ ਛੱਡ ਕੇ ਸੋਹਣੇ ਸਰੀਰਾਂ ਦੇ ਮਾਲਕ ਬਣ ਜਾਣ, ਗੁਰੂ ਦੇ ਲੜ ਲੱਗ ਜਾਣ। ਮੱਲ ਅਖਾੜੇ, ਏਦਾਂ ਘੋਲ ਕੁਸ਼ਤੀਆਂ ਕਰਾਉਣਾ, ਕਬੱਡੀਆਂ ਕਰਾਉਣਾ ਗੁਰੂ ਅੰਗਦ ਸਾਹਿਬ ਜੀ ਨੇ ਸ਼ੁਰੂ ਕਰ ਦਿੱਤਾ ਸੀ। ਤਾਂ ਕਹਿੰਦੇ ਇੱਕ ਦਿਨ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਸਾਹਿਬ ਜੀ ਮੱਲ ਅਖਾੜੇ ਦੇ ਵਿੱਚ ਕੁਸ਼ਤੀਆਂ ਕਰਵਾ ਰਹੇ ਤੇ ਉਧਰ ਇੱਕ ਹਮਾਯੂ ਬਾਦਸ਼ਾਹ, ਦੇਸ਼ ਦਾ ਬਾਦਸ਼ਾਹ ਸ਼ੇਰ ਸ਼ਾਹ ਸੂਰੀ ਤੋਂ ਇਧਰੋਂ ਲਾਹੌਰ ਵੱਲੋਂ ਹਾਰ ਖਾ ਕੇ, ਜੰਗ ਲੜ ਕੇ ਜਦੋਂ ਲੰਘ ਰਿਹਾ ਸੀ ਨਾ, ਤਾਂ ਮਨ ਦੇ ਵਿੱਚ ਸੁਣਿਆ, ਮੈਂ ਗੁਰੂ ਦੀ ਮਹਿਮਾ ਬੜੀ ਸੁਣੀ ਆ, ਮੈਂ ਇੱਕ ਵਾਰੀ ਦਰਸ਼ਨ ਕਰਕੇ ਜਾਵਾਂ। ਕਹਿੰਦੇ ਖਡੂਰ ਸਾਹਿਬ ਦੀ ਧਰਤੀ ਤੇ ਆਇਆ ਹਮਾਯੂ ਬਾਦਸ਼ਾਹ, ਦੇਖਿਆ ਆ ਕੇ ਕਿ ਗੁਰੂ ਸਾਹਿਬ ਜੀ ਇੱਕ ਲਗਨ ਦੇ ਨਾਲ ਇੱਕ ਧਿਆਨ ਹੋ ਕੇ ਉਹਨਾਂ ਭਲਵਾਨਾਂ ਦੀ ਕੁਸ਼ਤੀ ਕਰਵਾ ਰਹੇ, ਉਹਨਾਂ ਵੱਲ ਧਿਆਨ। ਉਸ ਮੱਲ ਅਖਾੜੇ ਦੇ ਵਿੱਚ ਆ ਕੇ ਹਮਾਯੂ ਬਾਦਸ਼ਾਹ ਵੀ ਖੜ ਗਿਆ ਲੋਕਾਂ ਦੇ ਨਾਲ ਔਰ ਦੇਖਿਆ ਔਰ ਆਪਣੀ ਤੋਹੀਨ ਸਮਝੀ ਇਸ ਗੱਲ ਦੀ ਕਿ ਮੈਂ ਦੁਨੀਆ ਦਾ ਹੋਵਾਂ ਬਾਦਸ਼ਾਹ ਤਾਂ ਕੋਈ ਮੇਰਾ ਸਵਾਗਤ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਜਿਹਦੇ ਦਰਸ਼ਨ ਕਰਨ ਵਾਸਤੇ ਆਇਆ, ਜਿਹਨੂੰ ਮੈਂ ਮਿਲਣ ਵਾਸਤੇ ਆਇਆ, ਉਹਨਾਂ ਨੇ ਮੇਰੇ ਵਾਸਤੇ ਤਕਾਇਆ ਕੋਈ ਨਹੀਂ, ਮੇਰੇ ਵੱਲ ਵੇਖਿਆ ਹੀ ਕੋਈ ਨਹੀਂ। ਉਹਨੇ ਇਸ ਗੱਲ ਦੀ ਬੜੀ ਬਦਨਾਮੀ ਸਮਝੀ, ਤਾਂ ਕਹਿੰਦੇ ਆਪਣੀ ਤਲਵਾਰ ਮਿਆਨ ਦੇ ਵਿੱਚੋਂ ਬਾਹਰ ਕੱਢ ਲਈ ਔਰ ਗੁਰੂ ਸਾਹਿਬ ਜੀ ਤੇ ਜ਼ੋਰ ਪਾਉਣ ਲੱਗਾ, ਧਮਕਾਉਣ ਲੱਗਾ, ਡਰਾਉਣ ਲੱਗਾ ਗੁਰੂ ਸਾਹਿਬ ਜੀ ਨੂੰ। ਗੁਰੂ ਸਾਹਿਬ ਜੀ ਨੇ ਇੱਕੋ ਲਫ਼ਜ਼ ਦੇ ਨਾਲ ਉਹਦਾ ਹੰਕਾਰ ਦੂਰ ਕਰ ਦਿੱਤਾ। ਕਹਿੰਦਾ, ਹਮਾਯੂ ਬਾਦਸ਼ਾਹ, ਜਦੋਂ ਸ਼ੇਰ ਸ਼ਾਹ ਸੂਰੀ ਦੇ ਨਾਲ ਲੜ ਰਿਹਾ ਸੀ ਨਾ, ਤੇ ਜਿਹਨੇ ਤੈਨੂੰ ਮੂੰਹ ਤੋੜ ਜਵਾਬ ਦਿੱਤਾ, ਹਾਰ ਦਾ ਸਾਹਮਣਾ ਕਰਨਾ ਪਿਆ, ਜਿਹਦਾ ਗੁੱਸਾ ਤੂੰ ਸਾਡੇ ਤੇ ਕੱਢ ਰਿਹਾ, ਇਹ ਤਲਵਾਰ ਤੇਰੀ ਉਦੋਂ ਕਿਉਂ ਨਹੀਂ ਕੰਮ ਆਈ, ਉਦੋਂ ਤੂੰ ਕਿਉਂ ਨਹੀਂ ਕੱਢੀ? ਪਤਾ ਲੱਗ ਗਿਆ ਹਮਾਯੂ ਬਾਦਸ਼ਾਹ ਨੂੰ, ਇਹ ਤਾਂ ਨਾਨਕ ਨਾਂ ਖੁਦਾ ਕਾ ਦਿਲ ਅੱਛੇ ਮੁਖ ਲੇ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਇਹ ਤਾਂ ਅੰਤਰ ਦੀਆਂ ਜਾਣਨ ਵਾਲੇ ਗੁਰੂ ਨਾਨਕ ਸਾਹਿਬ ਦੇ ਗੱਦੀ ਦੇ ਵਾਰਸ ਭਾਈ ਲਹਿਣਾ ਜੀ, ਗੁਰੂ ਅੰਗਦ ਸਾਹਿਬ ਜੀ। ਔਰ ਇਸ ਗੱਲ ਦੀ ਸ਼ਰਮਿੰਦਗੀ ਮਹਿਸੂਸ ਕੀਤੀ ਉਹਨੇ ਕਿ ਮੈਂ ਪੀਰਾਂ ਤੇ ਕਿਉਂ ਤਲਵਾਰ ਚੱਕ ਰਿਹਾ। ਗੁਰੂ ਅੰਗਦ ਸਾਹਿਬ ਨੇ ਕਿਹਾ ਕਿ ਤੂੰ ਹੁਣ ਪੀਰਾਂ ਤੇ ਕਿਉਂ ਤਲਵਾਰ ਚੱਕ ਰਿਹਾ? ਇਹ ਹੰਕਾਰ ਦੂਰ ਹੋ ਜਾਂਦਾ ਹੈ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਬੰਦਾ ਆਉਂਦਾ। ਇੱਕ ਬੋਲ ਦੇ ਨਾਲ, ਇਹ ਪਾਵਨ ਬਾਣੀ ਪੜ੍ਹਨ ਦੇ ਨਾਲ, ਇਹ ਪਾਵਨ ਗੁਰਬਾਣੀ ਸੁਣਨ ਦੇ ਨਾਲ, ਭਾਗਾਂ ਵਾਲਿਓ, ਫਿਰ ਜ਼ਹਿਰ ਦੂਰ ਹੋ ਜਾਂਦਾ ਹੈ। ਗੁਰੂ ਸਾਹਿਬ ਜੀ ਕਹਿੰਦੇ, ਕਹੋ ਨਾਨਕ ਭਜ ਹਰ ਮਨਾ, ਪਰੇ ਨਾ ਜਮ ਕੀ ਫਾਸ। ਭਜ, ਚੇਤੇ ਕਰ, ਫਿਰ ਤੂੰ ਜਮਾਂ ਦੇ ਵਿੱਚ ਨਹੀਂ ਆਵੇਂਗਾ, ਹੰਕਾਰ ਨਹੀਂ ਕਰੇਗਾ, ਲੋਭੀ ਨਹੀਂ ਹੋਵੇਗਾ, ਕਿਸੇ ਵੀ ਤਰ੍ਹਾਂ ਦੀ ਜਮ ਵਿਕਾਰ ਤੇਰੇ ਨੇੜੇ ਨਹੀਂ ਹੋਣਗੇ। ਕਿੱਡੇ ਪਿਆਰੇ ਬਚਨ। ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨ ਹੋਏ ਉਦਾਸ, ਕਹੋ ਨਾਨਕ ਭਜ ਹਰ ਮਨਾ, ਪਰੇ ਨ ਜਮ ਕੀ ਫਾਸ। ਇਤਨੀ ਬੇਨਤੀ ਪ੍ਰਵਾਨ, ਭੁੱਲ ਚੁੱਕ ਦੀ ਖਿਮਾ, ਬੁਲਾਓ ਫਤਿਹ। ਅਗਲੇਰਾ ਸ਼ਬਦ ਤਰਨ ਆਪ ਇਉਂ ਹੀ ਗਇਓ, ਲਿਓ ਜਰਾ ਤਨ ਜੀਤ, ਕੱਲ੍ਹ ਵਿਚਾਰਨ ਦਾ ਯਤਨ ਕਰਾਂਗੇ। ਇਤਨੀ ਬੇਨਤੀ ਪ੍ਰਵਾਨ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।